ਤਾਂ ਹਾਂਜੀ, ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਦੇ ਵਿੱਚ ਹੁਣ ਇੱਕੋ ਹੀ ਨਾਮ ਗੂੰਜ ਰਿਹਾ ਹੈ, ਉਹ ਗੂੰਜ ਰਿਹਾ ਹੈ ਹਰਬੰਸ ਲੋਟਰੀ ਵਾਲਿਆਂ ਦਾ। ਜੀ ਹਾਂ, ਸਹੀ ਸੁਣਿਆ, ਹਰਬੰਸ ਲੋਟਰੀ ਵਾਲਿਆਂ ਨੇ ਫਾਜ਼ਿਲਕਾ ਦੇ ਵਿੱਚ ਧਮਾਕੇ ਧਮਾਕੇ ਪਾਤੇ ਨੇ। ਅੱਜ ਫੇਰ ਇਨਾਮ ਕੱਢਤਾ ਹੈ ਤੇ ਤੁਸੀਂ ਵੇਖ ਸਕਦੇ ਹੋ, ਲੋਕ ਪਹੁੰਚਣੇ ਸ਼ੁਰੂ ਹੋ ਗਏ ਨੇ ਵਧਾਈਆਂ ਦੇਣ ਦੇ ਲਈ ਤੇ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਨਿਕਲ ਚੁੱਕਿਆ ਫਾਜ਼ਿਲਕਾ ਦੇ ਵਿੱਚ। ਭਾਜੀ ਨੂੰ ਨਿਕਲਿਆ ਜੀ, ਭਾਜੀ ਨਾਲ ਗੱਲਬਾਤ ਕਰਦੇ ਆ। ਹਾਂਜੀ ਭਾਜੀ, ਕੀ ਹਾਲ ਚਾਲ ਨੇ?
ਵਧੀਆ ਜੀ ਵੀਰ, ਵਧੀਆ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਖੈਰ, ਵਧਾਈਆਂ ਤੁਹਾਨੂੰ ਜੀ।
ਕੀ ਕਹਿਣਾ ਚਾਹੋਗੇ ਜੀ?
ਵਧੀਆ ਵੀਰੇ ਜੀ, ਲਾਟਰੀ ਬਹੁਤ ਵਧੀਆ ਜੀ। ਕੱਲ ਮੈਂ ਪਾਇਆ ਗਿਆ ਸੀ ਇੱਕ ਲਾਟਰੀ ਛੇ ਵਾਲੀ, ਉਹਦੇ ਤੇ ਤਿੰਨ ਹਜ਼ਾਰ ਆਇਆ ਸੀ।
ਜੀ।
ਤਿੰਨ ਹਜ਼ਾਰ ਤੋਂ ਬਾਅਦ ਇੱਕ ਹੋਰ ਲਾਟਰੀ ਪਾ ਗਏ ਸੀ, ਗੁੜੀਆ ਮੇਰੀ ਆਈ ਸੀ ਨਾਲ, ਬੇਟੀ ਨਾਲ।
ਜੀ।
ਇਹਨੇ ਇੱਕ ਹੋਰ ਲਾਟਰੀ ਚੁੱਕੀ ਤੇ ਉਹਦੇ ਤੇ ਇੱਕ ਪੰਤਾਲੀ ਹਜ਼ਾਰ ਆਇਆ ਜਿਹੜਾ ਅੱਜ ਇੱਕ ਵਜੇ ਦੀ ਲਾਟਰੀ।
ਤਾਂ ਲੋ ਜੀ, ਗੁੜੀਆ ਤੁਹਾਨੂੰ ਦਿਖਾ ਦਈਏ, ਇਹਦੀ ਕਿਸਮਤ ਨੂੰ ਜਿਹੜੀ ਕਿ ਅੱਜ ਲਾਟਰੀ ਨਿਕਲੀ ਹੈ। ਭਾਜੀ, ਅੱਗੇ ਕਿੰਨੀ ਕੁ ਵਾਰੀ ਲਾਟਰੀਆਂ ਪਾਈਆਂ ਤੁਸੀਂ?
ਅੱਗੇ ਬਹੁਤ ਵਾਰੀ ਪਾਈਆਂ ਲਾਟਰੀਆਂ, ਪਰ ਨਹੀਂ ਆਈਆਂ। ਵੀਰ ਦੀ ਲਾਈਵ ਵੇਖ ਅਸੀਂ ਜਾਂਦੇ, ਕੱਲ ਦੀਦੀ ਵਰਾਂ ਕੋਲ ਆਇਆ ਹੋਇਆ ਸੀ ਇੱਥੇ ਜੱਟ ਵਾਲੀ, ਉਹਨਾਂ ਕੋਲ ਆਇਆ ਸੀ। ਇਹਨਾਂ ਦੀ ਵੇਂਦਾ ਵੇਂਦਾ ਇਸ ਤਰ੍ਹਾਂ ਵੀ ਪੁੱਛਦਾ ਪੁੱਛਦਾ ਆ ਗਿਆ।
ਜੀ।
ਇਹਨਾਂ ਕੋਲ ਆਂਦਾ ਰਹਿ ਗਿਆ ਤੇ ਲਾਟਰੀ ਇੱਕ ਪਹਿਲਾਂ ਪਾਈ, ਉਹਦੇ ਤੇ ਸ਼ਾਮ ਨੂੰ ਇਹਨਾਂ ਸਾਨੂੰ ਫੋਨ ਕਰਤਾ ਵੀ ਤੁਹਾਡੀ ਤਿੰਨ ਹਜ਼ਾਰ ਆਈ ਏ।
ਜੀ।
ਫਿਰ ਅਸੀਂ ਇੱਕ ਪਾ ਲਈ ਲਾਟਰੀ ਹੋਰ, ਗੁੜੀਆਂ ਨੇ ਚੁੱਕ ਲਈ। ਅਸੀਂ ਕਿਹਾ ਚੱਲ ਇਹੀ ਪਾ ਦਿਓ, ਉਹਦੇ ਤੇ ਅੱਜ ਸਾਨੂੰ ਪੰਤਾਲੀ ਹਜ਼ਾਰ ਦਾ ਇਨਾਮ ਲੱਗਿਆ ਜੀ।
ਮਤਲਬ ਸਾਡੀ ਵੀਡੀਓ ਦੇਖ ਕੇ ਤੁਸੀਂ ਆਏ ਹੋ ਇੱਥੇ?
ਹਾਂ, ਬਿਲਕੁਲ ਜੀ, ਬਿਲਕੁਲ ਜੀ।
ਕਿੱਥੇ ਰਹਿੰਦੇ, ਕਿੱਥੇ ਹੋ ਤੁਸੀਂ?
ਅਸੀਂ ਮਾਲਮ ਚੱਕ ਬਲੋਚਾ ਮਾਲਮ ਤੋਂ।
ਇੱਥੇ ਆਪਣੀ ਸਿਸਟਰ ਕੋਲ ਆਏ ਸੀਗੇ?
ਹਾਂਜੀ। ਸਿਸਟਰ ਕੋਲ ਆਏ ਸੀ।
ਕਿ- ਉਹ ਕਿੱਥੇ ਰਹਿੰਦੇ ਨੇ?
ਉਹ ਜੱਟ ਵਾਲੀ ਆ।
ਜੱਟ ਵਾਲੀ ਆਏ ਸੀ। ਤਾਂ ਭਾਜੀ ਜੱਟ ਵਾਲੀ ਆਏ ਸੀ, ਤਾਂ ਕੱਲ ਇਹਨਾਂ ਇਹਨਾਂ ਵੱਲੋਂ ਇੱਕ ਟਿਕਟ ਪਾਈ ਗਈ, ਉਹਦੇ ਵਿੱਚੋਂ ਤਿੰਨ ਹਜ਼ਾਰ ਰੁਪਏ ਦਾ ਇਨਾਮ ਨਿਕਲਿਆ ਤੇ ਫਿਰ ਇਹਨਾਂ ਦੀ ਗੁੜੀਆ ਨੇ ਇੱਕ ਹੋਰ ਟਿਕਟ ਪਾਈ ਤਾਂ ਅੱਜ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਨਿਕਲ ਗਿਆ। ਤਾਂ ਪੂਰੇ ਫਾਜ਼ਿਲਕਾ ਦੇ ਵਿੱਚ ਹਰਬੰਸ ਲਾਟਰੀ ਵਾਲਿਆਂ ਦਾ ਨਾਮ ਚੱਲ ਰਿਹਾ ਇਸ ਟਾਈਮ। ਤਾਂ ਭਾਜੀ ਨਾਲ ਵੀ ਗੱਲਬਾਤ ਕਰ ਰਹੇ ਨੇ। ਹਾਂਜੀ ਭਾਜੀ।
ਹਾਂਜੀ ਸਰ।
ਲਾਟਰੀਆਂ ਹੀ ਲਾਟਰੀਆਂ ਨਿਕਾਲ ਰਹੇ ਹੋ, ਲਾਟਰੀਆਂ ਹੀ ਲਾਟਰੀਆਂ ਨਿਕਾਲ ਰਹੇ ਹੋ, ਕੀ ਕਹਿਣਾ ਚਾਹੋਗੇ ਜੀ?
ਹਾਂਜੀ ਸਰ, ਇਹ ਸਾਡੇ ਨਾਲ ਹੀ ਮਾਲਮ ਤੋਂ ਆਏ ਹੋਏ ਨੇ। ਕੱਲ ਇਹਨਾਂ ਨੇ ਇੱਕ ਐਡ ਵੇਖੀ ਸਾਡੀ ਜੀ।
ਜੀ।
ਐਡ ਵੇਖੀ ਇਹਨਾਂ ਨੇ ਆਰਬੀ ਲਾਈਵ ਤੇ ਹੀ।
ਜੀ।
ਇਹ ਆਪਦੀ ਭੈਣ ਨੂੰ ਮਿਲਣ ਆਇਆ ਹੋਇਆ ਸੀ। ਜਦੋਂ ਇਹਨਾਂ ਨੇ ਐਡ ਵੇਖੀ ਤੇ ਸਾਡੇ ਕੋਲ ਪੁੱਛ ਕੇ ਆ ਗਈ। ਇਹ ਪੁੱਛਦੇ ਆ ਪੁੱਛਦੇ ਇੱਥੇ ਆ ਕੇ ਪੁੱਛੇ, ਹਰਬੰਸ ਤੁਹਾਡਾ ਨਾਮ? ਮੈਂ ਕਿਹਾ ਮੇਰਾ ਨਾਮ ਹੈ। ਇਹਨਾਂ ਨੇ ਇੱਕ ਟਿਕਟ ਲਈ ਜੀ, ਡੇਢ ਸੌ ਦੀ ਕਾਪੀ ਲਈ, ਪੱਚੀ ਟਿਕਟਾਂ ਦੀ ਡੇਢ ਸੌ ਦੀਆਂ। ਇਹਨਾਂ ਨੂੰ ਛੇ ਵਜੇ ਸਾਢੇ ਪੰਜ ਟਿਕਟ ਪਾਈ, ਛੇ ਵਜੇ ਇਹਨਾਂ ਨੂੰ ਤਿੰਨ ਹਜ਼ਾਰ ਦਾ ਪ੍ਰਾਈਜ਼ ਨਿਕਲਿਆ ਜੀ।
ਜੀ।
ਇਹ ਵਾਪਸ ਚਲੇ ਗਏ ਟਿਕਟ ਲੈ ਕੇ ਸਾਢੇ ਪੰਜ ਵਜੇ। ਜਦੋਂ ਇਹ ਇਹਨਾਂ ਨੂੰ ਫੇਰ ਕਾਲ ਟਿਕਟ ਲੈ ਕੇ ਗਏ, ਇਹਨਾਂ ਨੇ ਇੱਕ ਕਾਪੀ ਹੋਰ ਲੈ ਲਈ ਜੀ। ਇੱਕ ਕਾਪੀ ਜਦੋਂ ਲਈ, ਉਹਦੇ ਵਿੱਚੋਂ ਇਹਨਾਂ ਨੂੰ ਅੱਜ ਪੰਤਾਲੀ ਹਜ਼ਾਰ ਦਾ ਇਨਾਮ ਨਿਕਲਿਆ ਜੀ ਦੁਪਹਿਰ ਇੱਕ ਵਜੇ।
ਜੀ।
ਆਹ ਨੰਬਰ ਆਈ ਵੀਹ ਇੱਕ ਸੌ ਬਵੰਜਾ, ਸੈਕਿੰਡ ਇਨਾਮ ਨਿਕਲਿਆ ਇੱਕ ਕਰੋੜ ਚੋਂ ਸੈਕਿੰਡ ਇਨਾਮ ਪੰਤਾਲੀ ਹਜ਼ਾਰ ਦਾ।
ਜੀ।
ਹਾਂਜੀ।
ਤਾਂ ਸੈਕਿੰਡ ਇਨਾਮ ਨਿਕਲ ਚੁੱਕਿਆ ਭਾਜੀ। ਪਹਿਲੇ ਟਿਕਟ ਪਾ ਕੇ ਗਏ, ਤਿੰਨ ਹਜ਼ਾਰ ਰੁਪਏ ਦਾ ਇਨਾਮ ਨਿਕਲਿਆ, ਫਿਰ ਉਸ ਤੋਂ ਬਾਅਦ ਪੰਤਾਲੀ ਹਜ਼ਾਰ ਰੁਪਏ ਦਾ। ਐਨੇ ਟਿ- ਇਹ ਟਿਕਟਾਂ ਲਿਆਂਦੇ ਕਿੱਥੋਂ ਤੁਸੀਂ?
ਸਾਰੇ ਸਾਡਾ ਸਟਾਕ ਆਂਦਾ ਜੀ ਜਲਾਲਾਬਾਦ ਤੋਂ, ਕਰਨ ਅਰਜਨ ਲੋਟਰੀ ਜਲਾਲਾਬਾਦ ਤੋਂ ਆਂਦਾ ਸਟਾਕ ਸਾਡਾ।
ਤਾਂ ਭਾਜੀ, ਕੋਈ ਸੈਟਿੰਗ ਹੈ ਪਿੱਛੋਂ ਹੀ?
ਨਹੀਂ ਜੀ, ਐ ਸੈਟਿੰਗਾਂ ਹੋਣ ਲੱਗ ਜਾਂਦੇ ਸਾਰੇ ਹੀ ਕਰੋੜਪਤੀ ਬਣ ਜਾਣੇ।
ਇੱਕ ਭਾਜੀ, ਅੱਜਕੱਲ ਠੱਗੀ ਬੜੀ ਚੱਲ ਰਹੀ ਹੈ, ਢਾਈ ਲੱਖ ਰੁਪਏ, ਜਿਵੇਂ ਸਵਾ ਦੋ ਲੱਖ ਰੁਪਏ ਕਿਸੇ ਨੂੰ ਨਿਕਲ ਜਾਂਦਾ, ਕਹਿੰਦੇ ਪੱਚੀ ਟੈਕਸ ਕੱਟ ਕੱਟੀ ਗਿਆ, ਐਵੇਂ ਹੋ ਗਿਆ ਜੀ।
ਨਹੀਂ ਜੀ, ਇੱਕ ਇੱਕ ਏਜੰਸੀ ਹੈ ਕਰਨ ਅਰਜਨ ਲੋਟਰੀ ਏਜੰਸੀ ਹੈ ਜਿਹੜੇ ਪੈਸੇ ਪੂਰੇ ਦੇ ਪੂਰੇ ਦਿੰਦੇ ਨੇ। ਇੱਕ ਸਾਡੇ ਕੋਲੇ ਹਰਬੰਸ ਲੋਟਰੀ ਏਜੰਸੀ ਫਾਜ਼ਿਲਕਾ ਜੀ, ਉਹਦੇ ਵਿੱਚ ਇਹਨੇ ਪੰਤਾਲੀ ਹਜ਼ਾਰ ਆਇਆ ਤਾਂ ਪੰਤਾਲੀ ਹਜ਼ਾਰ ਪੂਰਾ ਹੀ ਮਿਲੇਗਾ ਜੀ। ਸਵਾ ਦੋ ਲੱਖ ਹੈ, ਸਵਾ ਦੋ ਲੱਖ ਮਿਲੇਗਾ, ਇਹਦੇ 'ਚ ਕੋਈ ਠੱਗੀ ਨਹੀਂ ਜੀ, ਕਿਉਂਕਿ ਟੈਕਸੇਬਲ ਆਉਂਦਾ ਜੀ ਇੱਕ ਕਰੋੜ ਰੁਪਿਆ, ਇੱਕ ਕਰੋੜ ਟੈਕਸੇਬਲ ਹੈ, ਬਾਕੀ ਸਵਾ ਦੋ ਲੱਖ, ਸਾਢੇ ਚਾਰ ਲੱਖ, ਅਠਾਰਾਂ ਲੱਖ, ਨੌਂ ਲੱਖ, ਪੰਤਾਲੀ ਹਜ਼ਾਰ, ਨੱਬੇ ਹਜ਼ਾਰ, ਸਵਾ ਦੋ ਲੱਖ ਰੁਪਏ ਨਗਦੀ ਦੇ ਦਿੰਦੇ ਜੀ ਪੂਰੇ ਦੇ ਪੂਰੇ।
ਮਤਲਬ ਪੂਰੇ ਦੇ ਪੂਰੇ ਪੈਸੇ ਮਿਲਦੇ ਨੇ?
ਹਾਂਜੀ, ਇੱਥੇ ਲੋਕਾਂ ਨੇ ਬਹੁਤ ਠੱਗੀ ਚਲਾਈ ਹੋਈ। ਉਹ ਕਹਿੰਦੇ ਨੇ ਸਵਾ ਦੋ ਲੱਖ ਜੋ ਪੱਚੀ ਹਜ਼ਾਰ ਰੁਪਏ ਤੁਹਾਡਾ ਟੈਕਸ ਕੱਟਿਆ ਗਿਆ ਜੀ, ਪਰ ਇਹ ਟੈਕਸ ਨਹੀਂ ਕਟਿੰਦਾ ਜੀ, ਕੋਈ ਪੈਸੇ ਨਹੀਂ ਕੱਟ ਸਕਦਾ ਜੀ। ਇਹ ਆਪਦੀ ਹਾਂਜੀ, ਆਪਦਾ ਧੰਦਾ ਚਲਾਇਆ ਲੋਕਾਂ ਨੇ ਜੀ।
ਮਤਲਬ ਆਪ ਹੀ ਰੱਖ ਲੈਂਦੇ ਨੇ? ਜੀ।
ਹਾਂਜੀ।
ਤਾਂ ਭਾਜੀ, ਕਿਸ ਤਰ੍ਹਾਂ ਦਾ ਲੱਗਿਆ ਫਿਰ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਬਹੁਤ ਵਧੀਆ। ਕਦੇ ਸੋਚਿਆ ਸੀ ਲਾਟਰੀ ਆਏਗੀ ਜੀ?
ਸੋਚਿਆ ਤਾਂ ਨਹੀਂ ਸੀ, ਬਾਕੀ ਵੇਖੋ ਆਦੀ ਕਿਸਮਤ ਜਮਾਣੀ ਚਾਹੀਦੀ ਹੈ। ਹਰ ਇੱਕ ਵੀ ਵੀਰ ਨੂੰ ਲੋੜ ਹੈ, ਆਦੇ ਬੱਚੇ ਨੂੰ ਲਿਆਓ ਜਾਂ ਆਪ ਜਮਾਓ, ਕਿਸਮਤ ਜ਼ਰੂਰ ਜਮਾਓ।
ਔਰ ਪੂਰਾ ਪੰਤਾਲੀ ਹਜ਼ਾਰ ਰੁਪਏ ਲੈ ਕੇ ਜਾਓਗੇ ਜੀ?
ਹਾਂਜੀ, ਪੂਰਾ ਪੰਤਾਲੀ ਹਜ਼ਾਰ ਲੈ ਕੇ ਜਾਵਾਂਗੇ ਜੀ।
ਤੇ ਹਾਂਜੀ ਭਾਜੀ।
ਹਾਂਜੀ ਹਾਂਜੀ ਸਰ, ਇਹਨਾਂ ਨੂੰ ਆਹ ਨੰਬਰ ਆਇਆ ਜੀ ਵੀਹ ਇੱਕ ਸੌ ਬਵੰਜਾ, ਸੈਕਿੰਡ ਪ੍ਰਾਈਜ਼ ਹੈ ਜੀ, ਨੌ ਨੌ ਹਜ਼ਾਰ ਦੇ ਪੰਜ ਪ੍ਰਾਈਜ਼ ਹੈ, ਪੰਜ ਟਿਕਟਾਂ ਨੇ ਜੀ।
ਜੀ।
ਹਾਂਜੀ।
ਤਾਂ ਹਰਬੰਸ ਲਾਟਰੀ ਵਾਲਾ ਦਾ ਨਾਮ ਇਸ ਟਾਈਮ ਪੂਰੇ ਫਾਜ਼ਿਲਕਾ ਦੇ ਵਿੱਚ ਗੂੰਜ ਰਿਹਾ ਹੈ। ਤੁਸੀਂ ਭੀੜ ਵੇਖ ਸਕਦੇ ਹੋ, ਭੀੜ ਲੱਗਣੀ ਸ਼ੁਰੂ ਹੋ ਗਈ ਹੈ, ਵਧਾਈਆਂ ਦੇਣ ਆ ਗਏ ਨੇ ਲੋਕ। ਤੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਬਾਤ ਕਰਦੇ ਆ, ਪਹੁੰਚਣਾ ਕਿੱਥੇ ਹੈ ਭਾਜੀ?
ਹਾਂਜੀ, ਇਹ ਨਾ ਮੇਰੀਆ ਬਾਜ਼ਾਰ ਫਾਜ਼ਿਲਕਾ, ਨੇੜੇ ਮੋਹਰ ਸਿੰਘ ਕਬਾੜੀਆ। ਮੇਰਾ ਕੰਟੈਕਟ ਨੰਬਰ ਅਠਾਨਵੇਂ ਸੱਤ ਸੌ ਸਤੱਤਰ ਛਿਆਸੀ ਛੇ ਸੌ ਤਰਵੰਜਾ ਜੀ।
ਜੀ।
ਹਾਂਜੀ, ਕੋਈ ਵੀ ਆ ਸਕਦਾ ਜੀ ਟਿਕਟ ਪਾਣੀ ਤਾਂ ਆਪਦੀ ਕਿਸਮਤ ਜ਼ਰੂਰ ਅਜਮਾਓ ਹਰਬੰਸ ਲੋਟਰੀ ਏਜੰਸੀ ਦੇ ਇੱਕ ਵਾਰੀ।
ਤਾਂ ਹਰਬੰਸ ਲੋਟਰੀ ਤੇ ਭੀੜ ਲੱਗਣੀ ਸ਼ੁਰੂ ਹੋ ਗਈ ਹੈ ਤੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਕਮੈਂਟਾਂ ਦੇ ਵਿੱਚ ਵੀ ਭਾਜੀ ਨੂੰ ਵਧਾਈਆਂ ਦੇ ਦਿਓ। ਕੱਲ ਜਿਹੜਾ ਕਿ ਪਹਿਲੇ ਇਹਨਾਂ ਵੱਲੋਂ ਤਿੰਨ ਹਜ਼ਾਰ ਰੁਪਏ ਦਾ ਇਨਾਮ ਨਿਕਾਲਿਆ ਗਿਆ ਭਾਜੀ ਨੂੰ, ਫਿਰ ਉਸ ਤੋਂ ਬਾਅਦ ਇਹਨਾਂ ਦੀ ਗੁੜੀਆ ਨੇ ਇੱਕ ਹੋਰ ਟਿਕਟ ਲਿੱਤੀ ਤਾਂ ਉਹਦੇ ਵਿੱਚੋਂ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਨਿਕਲ ਗਿਆ। ਬੱਚੇ ਦੀ ਕਿਸਮਤ ਦੇ ਜਿਹੜੇ ਕਿ ਪੈ- ਆ ਗਈ- ਲੋਟਰੀ ਆ ਗਈ ਹੈ। ਹਾਂਜੀ ਭਾਜੀ, ਫਾਜ਼ਿਲਕਾ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਫਾਜਿਲਕਾ ਵਾਲੇ ਜਿੰਨੇ ਵੀ ਵੀਰ ਮੇਰੇ ਆਦੇ, ਹਰਬੰਸ ਲਾਟਰੀ ਵਾਲੇ ਕੋਲ ਜ਼ਰੂਰ ਇੱਕ ਵਾਰੀ ਕਿਸਮਤ ਆਪਦੀ ਜਮਾਓ। ਬਹੁਤ ਲਾਟਰੀ ਵੀਰ ਦੀ ਨਿਕਲਦੀ ਹੈ, ਇਹਦੇ ਕੋਲ ਜ਼ਰੂਰ ਇੱਕ ਵਾਰੀ ਆਓ।
ਜੀ।
ਹਾਂਜੀ।
ਤਾਂ ਹਾਂਜੀ ਭਾਜੀ।
ਹਾਂਜੀ ਸਰ, ਪਹਿਲਾਂ ਸਾਡੇ ਕੋਲੋਂ ਇੱਕ ਕਰੋੜ ਹਿੱਟ ਹੋਇਆ ਸੀ, ਉਸ ਤੋਂ ਬਾਅਦ ਪੰਤਾਲੀ ਹਜ਼ਾਰ ਦੇ ਸੱਤ ਨਾਮ ਲੱਗੇ ਨੇ ਜੀ, ਉਸ ਤੋਂ ਬਾਅਦ ਸਵਾ ਦੋ ਲੱਖ ਲੱਗਾ ਜੀ ਤੇ ਦੋ ਹਫ਼ਤਿਆਂ ਦੇ ਵਿੱਚ ਵਿੱਚ ਸੱਤ ਨਾਮ ਲੱਗ ਚੁੱਕੇ ਨੇ, ਸ- ਸਵਾ ਦੋ ਲੱਖ, ਪੰਤਾਲੀ ਹਜ਼ਾਰ। ਹਾਂਜੀ।
ਭਾਜੀ, ਕਿਹੜੀ ਟਿਕਟ ਪਾਈ ਸੀ ਇਹਨਾਂ ਨੇ, ਕਿ- ਕਿੰਨੇ ਰੁਪਏ ਦੀ ਹੁੰਦੀ ਹੈ ਉਹ?
ਇਹ ਦੇਖੋ ਜੀ ਸਰ, ਇਹ ਸਾਡੇ ਕੋਲ ਸਟਾਕ ਹੈ ਜੀ।
ਵਾਹ ਜੀ ਵਾਹ।
ਹਾਂਜੀ।
ਭਾਜੀ, ਇੰਨਾ ਸਟਾਕ?
ਹਾਂਜੀ ਸਰ, ਇਹ ਡੇਢ ਸੌ ਦੀ ਕਾਪੀ ਹੈ ਜੀ, ਇਹਦੇ ਵਿੱਚ ਪੱਚੀ ਟਿਕਟਾਂ ਨੇ।
ਜੀ।
ਆ ਦੇਖੋ ਜੀ ਪਿੱਛੇ।
ਜੀ।
ਪੱਚੀ ਟਿਕਟਾਂ ਦੀ ਡੇਢ ਸੌ ਦੀ ਕਾਪੀ ਆਈ, ਇਹਦੇ ਵਿੱਚ ਇੱਕ ਕਰੋੜ ਪਹਿਲਾ ਨਾਮ ਹੈ, ਸੈਕਿੰਡ ਅਲੱਗ-ਅਲੱਗ ਨਾਮ ਨਹੀਂ ਇਹਦੇ। ਇਹਨਾਂ ਨੂੰ ਪੰਤਾਲੀ ਹਜ਼ਾਰ ਰੁਪਏ ਹਿੱਟ ਹੋਇਆ ਜੀ ਅੱਜ।
ਜੀ, ਤੇ ਭਾਜੀ ਇੰਨਾ ਸਟਾਕ ਲੈ ਆਇਓ ਜੀ?
ਹਾਂਜੀ ਹਾਂਜੀ ਸਰ, ਇਹਨਾਂ ਸਟਾਕ ਹੀ ਆਉਂਦਾ ਕਰਨ ਅਰਜਨ ਲੋਟਰੀ ਏਜੰਸੀ ਜਲਾਲਾਬਾਦ ਤੋਂ।
ਜੀ।
ਹਾਂਜੀ, ਅੱਗੇ ਸਾਡਾ ਸਟਾਕਿਸਟ ਜਿਹੜੇ ਹੈਗੇ ਨੇ ਉਹ ਉਹ ਹੈਗੇ ਨੇ ਜੀ ਲੁਧਿਆਣੇ ਤੋਂ ਬਨੌਟ ਐਂਟਰਪ੍ਰਾਈਜ਼, ਪੰਜਾਬ ਦੇ ਸਭ ਤੋਂ ਵੱਡੇ ਡੀਲਰ।
ਤੇ ਜਿਹੜੇ ਕਹਿੰਦੇ ਨੇ ਲਾਟਰੀ ਫੇਕ ਹੁੰਦੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਸਰ, ਇਹ ਫੇਕ ਨਹੀਂ ਹੁੰਦੀ। ਕੋਈ ਕਹਿ ਰਹੇ ਨੇ ਇਹ ਸੱਟਾ ਹੀ, ਇਹ ਸੱਟਾ ਨਹੀਂ, ਇਹ ਆਪਦੀ ਕਿਸਮਤ ਆਈ ਆਪੋ ਦੀ। ਆਹ ਦੇਖੋ, ਇਹ ਗੁੜੀਆ ਦਾ ਇਲਾਕਾ, ਛੋਟੀ ਜਿਹੀ ਗੁੜੀਆ ਆਪਦੇ ਪਾਪਾ ਦੇ ਨਾਲ ਆਈ ਤੇ ਉਹਨਾਂ ਨੂੰ ਪੰਤਾਲੀ ਹਜ਼ਾਰ ਰੁਪਇਆ ਲੈ ਕੇ ਆਪਦੇ ਘਰ ਹੁਣ ਜਾਣ ਗਈ। ਇਹਨਾਂ ਨੂੰ ਪੰਤਾਲੀ ਹਜ਼ਾਰ ਦਾ ਇਨਾਮ ਲੱਗਿਆ ਜੀ।
ਜੀ। ਤੇ ਕਿੰਨੀ ਖੁਸ਼ੀ ਮਿਲਦੀ ਹੈ ਜਿਹੜਾ ਸਾਹਮਣੇ ਵਾਲਾ ਵੀ ਨੂੰ ਵੀ ਲਾਟਰੀ ਨਿਕਲਦੀ ਹੈ, ਤੁਹਾਨੂੰ ਕਿੰਨੀ ਖੁਸ਼ੀ?
ਹਾਂਜੀ। ਹਾਂਜੀ, ਸਾਨੂੰ ਬਹੁਤ ਖੁਸ਼ੀ ਹੁੰਦੀ ਕਿਉਂਕਿ ਸਾਡਾ ਤਾਂ ਨਾਮ ਹੋਣਾ ਜੀ, ਅਸੀਂ ਤਾਂ ਪੈਸੇ ਗਿਣ ਕੇ ਪੰਤਾਲੀ ਹਜ਼ਾਰ ਪੂਰਾ ਦੇ ਦੇਣਾ ਜੀ ਇਹਨਾਂ ਨੂੰ।
ਜੀ। ਇੱਕ ਵਾਰ ਤੁਹਾਡਾ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ, ਸਾਡਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤੱਤਰ ਛਿਆਸੀ ਛੇ ਸੌ ਤਰਵੰਜਾ,
ਜੀ।
ਮੇਰੀਆ ਬਾਜ਼ਾਰ ਫਾਜ਼ਿਲਕਾ, ਨੇੜੇ ਮੋਹਰ ਸਿੰਘ ਕਬਾੜੀਆ ਜੀ।
ਅੱਗੇ ਹੋਰ ਕਿਹੜੀ ਕਿਹੜੀ ਲਾਟਰੀ ਆ ਗਈ ਤੁਹਾਡੇ ਕੋਲ ਜੀ?
ਹਾਂਜੀ ਸਰ, ਇਹ ਤੋਂ ਬਾਅਦ ਇੱਕ ਡੇਢ ਕਰੋੜ ਦਾ ਬੰਪਰ ਹੈ ਜੀ।
ਜੀ
ਇਹ ਚੌਦਾਂ ਛੇ ਨੂੰ ਨਿਕਲਣਾ ਜੀ, ਡੇਢ ਕਰੋੜ ਦੋ ਸੌ ਇਹਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਹੀ ਢਾਈ ਕਰੋੜ ਜੀ।
ਜੀ।
ਹਾਂਜੀ, ਇਹ ਢਾਈ ਕਰੋੜ ਇੱਕੀ ਛੇ ਨੂੰ ਆ ਰਿਹਾ ਜੀ। ਚੌਦਾਂ ਤਰੀਕ ਤੋਂ ਬਾਅਦ ਹਫਤੇ ਬਾਅਦ ਇਹਦਾ ਪ੍ਰਾਈਜ਼ ਹੈ ਢਾਈ ਕਰੋੜ, ਗਰੰਟਡ ਇਨਾਮ ਹੈ ਜੀ ਦੋਨੋਂ।
ਜੀ।
ਹਾਂਜੀ।
ਤਾਂ ਜਲਦੀ ਤੋਂ ਜਲਦੀ ਪਹੁੰਚ ਜਾਓ ਮੈਰੀਆ ਬਾਜ਼ਾਰ ਦੇ ਵਿੱਚ ਹਰਬੰਸ ਲਾਟਰੀ ਤੇ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਇੱਥੇ ਜਿਹੜੇ ਕਿ ਸਾਰੇ ਲੋਕ ਇਕੱਠੇ ਹੋ ਗਏ ਨੇ, ਵਧਾਈਆਂ ਦੇ ਰਹੇ ਨੇ, ਲਾਟਰੀ ਖਰੀਦ ਰਹੇ ਨੇ, ਆਪਦੀ ਕਿਸਮਤ ਅਜਮਾ ਰਹੇ ਨੇ। ਤਾਂ ਹਰਬੰਸ ਲਾਟਰੀ ਵਾਲਿਆਂ ਦਾ ਨਾਮ ਪੂਰੇ ਫਾਜ਼ਿਲਕਾ ਦੇ ਵਿੱਚ ਗੂੰਜ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਕਮੈਂਟ ਵੀ ਆਣੇ ਸ਼ੁਰੂ ਹੋ ਗਏ ਨੇ, ਲੋਕ ਕਮੈਂਟਾਂ ਦੇ ਵਿੱਚ ਵੀ ਤੁਹਾਨੂੰ ਵਧਾਈਆਂ ਦੇ ਰਹੇ ਨੇ ਭਾਜੀ।
ਬਹੁਤ ਵਧੀਆ ਜੀ, ਸਭ ਆਉਣ, ਆਪੋ ਦੀ ਕਿਸਮਤ ਅਜ਼ਮਾਵਣ।
ਤਾਂ ਹੁਣ ਜਿਹੜਾ ਕਿ ਮਿੱਠਾ ਮੂੰਹ ਤੋਸ਼ਾ ਖਿਲਵਾ ਕੇ ਮਿੱਠਾ ਮੂੰਹ ਕਰਵਾਇਆ ਜਾ ਰਿਹਾ ਭਾਜੀ ਦਾ।
ਵੀ ਸਾਰਿਆਂ ਨਾਲੋਂ ਪਹਿਲਾਂ ਕਰਾਵਾਂਗੇ ਇਹਦਾ।
ਵਾਹ ਜੀ ਵਾਹ ਤੇ
ਇਹ ਇਹਨਾਂ ਦੇ ਭਰਾ ਨੇ ਜੀ, ਇਹਨਾਂ ਇਹਨਾਂ ਦਾ ਸਕਾ ਭਾਈ ਹੈ ਜੀ, ਇਹਦਾ ਗੁੜੀਆ ਦਾ ਚਾਚਾ ਲੱਗਦਾ ਜੀ।
ਵਾਹ ਜੀ ਵਾਹ। ਤਾਂ ਜਿਹੜੇ ਕਿ ਇੱਕ ਦੂਜੇ ਦਾ ਮਿੱਠਾ ਮੂੰਹ ਕਰਵਾਇਆ ਜਾ ਰਿਹਾ ਹੈ।
ਇਹ ਸਾਡੇ ਭਾਈ ਸਾਹਿਬ ਨੇ ਵੀ
ਫੋਟੋ ਨਹੀਂ ਆਉਂਦੀ ਤੇਰੀ, ਬਹਿ ਕੇ ਖਵਾ। ਇੱਕ ਮਿੰਟ, ਐ ਨਹੀਂ ਨਾ, ਤੂੰ ਬ- ਬਹਿ ਕੇ ਖਵਾ ਥੋੜਾ।
ਚੱਲ ਕੁਰਸੀ ਮੇਰੇ ਨਹੀਂ ਆ
ਤਾਂ ਹਰਬੰਸ ਲਾਟਰੀ ਵਾਲਿਆਂ ਦੇ ਕੋਲੋਂ ਕੱਲ ਜਿਹੜਾ ਕਿ ਇੱਕ ਵਿਅਕਤੀ ਟਿਕਟ ਪਾਣ ਆਉਂਦਾ ਤਾਂ ਉਹਨੂੰ ਤਿੰਨ ਹਜ਼ਾਰ ਰੁਪਏ ਦਾ ਇਨਾਮ ਲੱਗਦਾ, ਤੇ ਉਸ ਤੋਂ ਬਾਅਦ ਹੋਰ ਟਿਕਟ ਪਾਉਂਦੀ ਹੈ ਗੁੜੀਆ, ਜਿਹੜੀ ਟਿਕਟ ਪਾਉਂਦੀ ਹੈ ਤਾਂ ਉਹਨੂੰ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਜਿਹੜਾ ਕਿ ਅੱਜ ਨਿਕਲਿਆ ਹੈ। ਤੇ ਜੇਕਰ ਤੁਸੀਂ ਵੀ ਆਪਦੀ ਕਿਸਮਤ ਅਜਮਾਨਾ ਚਾਹੁੰਦੇ ਹੋ ਤਾਂ ਜਲਦੀ ਤੋਂ ਜਲਦੀ ਪਹੁੰਚ ਜਾਓ ਹਰਬੰਸ ਲਾਟਰੀ ਮੇਰੀਆ ਬਾਜ਼ਾਰ ਦੇ ਵਿੱਚ, ਜਿਹੜੇ ਕਿ ਇਹਨਾਂ ਨੇ ਆਪਦੇ ਬੂਥ ਲਗਾਇਆ ਹੋਇਆ ਹੈ।
ਇਹ ਨਹੀਂ ਖਰਾਬ ਹੁੰਦੇ। ਖਰਾਬ ਥੋੜਾ ਹੁੰਦੇ ਪਏ। ਗੁੜੀਆਂ ਨੂੰ ਚੱਕੇ ਭਾਈ। ਇੱਕ ਰੀ ਉਧਰ ਵੀਡੀਓ ਪੂਰੀ ਹੋਵੇ।
ਇਧਰ ਪਿੱਛੋਂ ਲਾਈਨ ਚੰਗਾ
ਤਾਂ ਇਸੇ ਤਰ੍ਹਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦਾ ਰਵਾਂਗਾ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ RB live media. ਵਾਹ ਜੀ ਵਾਹ। ਤਾਂ ਕੈਸ਼ ਜਿਹੜੇ ਕਿ ਪੈਸੇ ਦਿੱਤੇ ਜਾ ਰਹੇ ਨੇ, ਗੁੜੀਆ ਦੇਖੋ ਕਿੰਨੀ ਖੁਸ਼ ਹੋ ਰਹੀ ਹੈ, ਭਾਜੀ ਕਿੰਨੇ ਖੁਸ਼ ਹੋ ਰਹੇ ਨੇ। ਹੁਣ
ਅੱਜ ਪੰਤਾਲੀ ਹਜ਼ਾਰ ਰੁਪਇਆ ਪੂਰਾ ਦੇ ਰਹੇ ਜੀ।
ਜੀ
ਇਹ ਗਿਣ ਸਕਦੇ ਆ, ਉਹਦੀ ਗਿਣਤੀ ਵੀ ਕਰ ਸਕਦੇ ਕੈਮਰੇ ਦੇ ਸਾਹਮਣੇ ਜੇ ਕਰਨਾ ਚਾਹੁੰਦਾ ਜੀ।
ਜੀ, ਤਾਂ ਪੂਰਾ ਪੰਤਾਲੀ ਭਾਜੀ ਤੁਹਾਡੇ ਤੇ ਵਿਸ਼ਵਾਸ ਹੈ, ਤਾਂ ਹੀ ਤੁਹਾਡੇ ਕੋਲ ਲੋਕ ਆਉਂਦੇ ਨੇ ਜੀ।
ਹਾਂਜੀ, ਫਾਜ਼ਿਲਕਾ ਨਿਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਮੇਰਾ ਸਾਥ ਦੇ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਤਾਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਮੇਰਾ ਸਾਥ ਦੇ ਰਹੇ ਨੇ ਇੱਥੇ।
ਤਾਂ ਹੁਣ ਅਗਲੀ ਵਾਰੀ ਤੁਸੀਂ ਆਣਾ ਜੀ ਇੱਥੇ, ਤੁਹਾਡੀ ਵੀਡੀਓ ਬਣਨੀ ਚਾਹੀਦੀ ਹੈ। ਪੰਤਾਲੀ ਹਜ਼ਾਰ ਪੂਰਾ ਕੈਸ਼ ਜਿਹੜਾ ਕਿ ਦੇ ਰਹੇ ਨੇ। ਤਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ RB live media, ਤੁਹਾਡਾ ਆਪਣਾ ਚੈਨਲ।
ਕੋਈ ਮਿਲਾ।